ਚੰਡੀਗੜ੍ਹ 'ਚ ਹਰਿਆਣਾ ਪੁਲਿਸ ਦੇ ਐਸਪੀਓ ਦਾ ਕਤਲ। ਮਲੋਆ ਦੇ ਜੰਗਲਾਂ 'ਚੋਂ ਮਿਲੀ ਲਾਸ਼। ਪੱਥਰਾਂ ਨਾਲ ਹਮਲਾ ਕਰਕੇ ਬੇਰਹਿਮੀ ਨਾਲ ਕੀਤਾ ਮਰਡਰ। ਪੁਲਿਸ ਵਰਦੀ 'ਚ ਖੂਨ ਨਾਲ ਲਥਪਥ ਸੀ ਲਾਸ਼। ਇਲਾਕੇ ਨੂੰ ਸੀਲ ਕਰ ਜਾਂਚ 'ਚ ਜੁਟੀ ਪੁਲਿਸ ਟੀਮ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Dainik Savera ਟੀਵੀ, ਮੈਂ ਹਾਂ ਅਮਨ ਲੂਨਾ। ਮਲੋਆ ਦੇ ਜੰਗਲਾਂ 'ਚ ਅੱਜ ਸਵੇਰੇ ਹਰਿਆਣਾ ਪੁਲਿਸ ਦੇ ਇੱਕ ਐਸਪੀਓ ਦਾ ਕਤਲ ਕਰ ਦਿੱਤਾ ਤੇ ਇਸ ਕਤਲ ਤੋਂ ਬਾਅਦ ਏਰੀਏ 'ਚ ਸਨਸਨੀ ਦਾ ਮਾਹੌਲ ਜਿਹੜਾ ਕੀ ਹੈ ਪੈਦਾ ਹੋ ਗਿਆ ਹੈ। ਤੁਹਾਨੂੰ ਦੱਸ ਦਿੰਦੇ ਹਾਂ, ਸੈਕਟਰ ਛਪੰਜਾ ਪੁਲਿਸ ਚੌਕੀ ਦੇ ਸਾਹਮਣੇ ਪੈਂਦੇ ਜੰਗਲਾਂ 'ਚ ਅੱਜ ਇੱਕ ਲਾਸ਼ ਸਵੇਰੇ ਮਿਲੀ ਹੈ। ਪੁਲਿਸ ਨੂੰ ਸਵੇਰੇ ਸਾਢੇ ਸੱਤ ਵਜੇ ਦੇ ਕਰੀਬ ਕੰਟਰੋਲ ਰੂਮ ਰਾਹੀਂ ਸੂਚਨਾ ਮਿਲੀ ਸੀ ਵੀ ਇੱਕ ਸ਼ਖਸ ਦੀ ਇੱਥੇ ਇੱਕ ਲਾਸ਼ ਮਿਲੀ ਹੈ ਤੇ ਜਿਸ ਤੋਂ ਬਾਅਦ ਮੌਕੇ ਤੇ ਚੰਡੀਗੜ੍ਹ ਪੁਲਿਸ ਦੇ ਤਮਾਮ ਅਧਿਕਾਰੀ ਮੌਕੇ ਤੇ ਪਹੁੰਚਦੇ ਹੈ ਤੇ ਪੁਲਿਸ ਵੱਲੋਂ ਦੇਖਿਆ ਜਾਂਦਾ ਹੈ ਕਿ ਹਰਿਆਣਾ ਪੁਲਿਸ ਦੀ ਵਰਦੀ ਪਾਈ ਹੋਈ ਹੈ ਤੇ ਨੇਮ ਪਲੇਟ ਤੇ ਅਜੀਤ ਨਾਮ ਲਿਖਿਆ ਹੋਇਆ ਹੈ, ਜਿਸ ਤੋਂ ਬਾਅਦ ਚੰਡੀਗੜ੍ਹ ਪੁਲਿਸ ਦੇ ਅਧਿਕਾਰੀ ਹਰਿਆਣਾ ਪੁਲਿਸ ਦੇ ਅਧਿਕਾਰੀਆਂ ਨੂੰ ਸੂਚਨਾ ਦੇ ਦਿੰਦੇ ਆ ਤੇ ਉਸ ਤੋਂ ਬਾਅਦ ਹਰਿਆਣਾ ਪੁਲਿਸ ਵੀ ਮੌਕੇ ਤੇ ਪਹੁੰਚਦੀ ਹੈ ਤੇ ਉਹਨਾਂ ਵੱਲੋਂ ਅਜੀਤ ਦੀ ਪਛਾਣ ਕੀਤੀ ਜਾਂਦੀ ਹੈ। ਹਰਿਆਣਾ ਪੁਲਿਸ ਦੇ ਅਧਿਕਾਰੀਆਂ ਵੱਲੋਂ ਲਗਾਤਾਰ ਇਹੀ ਕਿਹਾ ਜਾ ਰਿਹਾ ਵੀ ਅਜੀਤ ਦੀ ਰਾਤ ਨੂੰ ਕਿਸ ਨਾਲ ਡਿਊਟੀ ਸੀ, ਇਹ ਚੈੱਕ ਕੀਤਾ ਜਾ ਰਿਹਾ ਹੈ ਤੇ ਉਹਦੇ ਕੋਲ ਵੀ ਪੁੱਛਗਿੱਛ ਕੀਤੀ ਜਾਏਗੀ ਕਿ ਆਖਿਰਕਾਰ ਅਜੀਤ ਡਿਊਟੀ ਤੋਂ ਬਾਅਦ ਇਸ ਇੱਥੇ ਜੰਗਲਾਂ 'ਚ ਕਿਸ ਤਰ੍ਹਾਂ ਪਹੁੰਚਿਆ ਹੈ। ਤੇ ਤੁਹਾਨੂੰ ਦੱਸ ਦਿੰਦੇ ਹਾਂ, ਪੁਲਿਸ ਦੀ ਪ੍ਰਾਥਮਿਕ ਜਾਂਚ 'ਚ ਸਾਹਮਣੇ ਸਾਹਮਣੇ ਆਇਆ ਹੈ ਕਿ ਜਿਹੜਾ ਅਜੀਤ ਹੈ, ਇਹਦੇ ਮੂੰਹ ਤੇ ਸਿਰ ਤੇ ਪੱਥਰਾਂ ਨਾਲ ਜਿਹੜਾ ਕਿ ਹਮਲਾ ਕਰਕੇ ਇਹਨੂੰ ਮੌਤ ਦੇ ਘਾਟ ਉਤਾਰ ਦਿੱਤਾ ਗਿਆ ਹੈ। ਬੜੀ ਬੇਰਹਿਮੀ ਨਾਲ ਇਹਦੇ ਜਿਹੜਾ ਕੀ ਇਹਦਾ ਕਤਲ ਕੀਤਾ ਗਿਆ ਹੈ ਤੇ ਚੰਡੀਗੜ੍ਹ ਪੁਲਿਸ ਵੱਲੋਂ ਹੱਤਿਆ ਦਾ ਕੇਸ ਦਰਜ ਕਰ ਲਿਆ ਗਿਆ ਹੈ ਤੇ ਆਰੋਪੀ ਦੀ ਭਾਲ ਸ਼ੁਰੂ ਕਰ ਦਿੱਤੀ ਗਈ ਹੈ ਪੁਲਿਸ ਵੱਲੋਂ। ਤੇ ਤੁਹਾਨੂੰ ਦੱਸ ਦਿੰਦੇ ਹਾਂ, ਚੰਡੀਗੜ੍ਹ 'ਚ ਇੱਕ ਵੱਡੀ ਖਬਰ ਸਾਹਮਣੇ ਆਈ ਹੈ ਕਿ ਇੱਕ ਹਰਿਆਣਾ ਪੁਲਿਸ ਦੇ ਐਸਪੀਓ ਦਾ ਬੜੀ ਬੇਰਹਿਮੀ ਨਾਲ ਕਤਲ ਕਰ ਦਿੱਤਾ ਗਿਆ ਹੈ।
ਇਸ ਤਰ੍ਹਾਂ ਜੀ, ਅੱਜ ਸਵੇਰੇ ਕੋਈ ਸਵਾ ਕੁ ਸੱਤ ਵਜੇ ਕੰਟਰੋਲ ਰੂਮ ਤੋਂ ਮੈਸੇਜ ਮਿਲਿਆ ਕਿ ਇੱਧਰ ਸੈਕਟਰ ਛਪੰਜਾ ਦੁੱਧਾਧਾਰੀ ਮੰਦਿਰ ਦੇ ਸਾਹਮਣੇ ਜੰਗਲ ਏਰੀਆ 'ਚ ਇੱਕ ਡੈੱਡ ਬੋਡੀ ਮਿਲੀ ਹੈ। ਤੇ ਇਸ ਤਰ੍ਹਾਂ ਤੇ ਜਦੋਂ ਪੁਲਿਸ ਗਈ, ਮੌਕੇ ਤੇ ਦੇਖਿਆ ਕਿ ਇੱਕ ਆਦਮੀ ਦੇ ਸਿਰ ਉੱਤੇ, ਮੂੰਹ ਤੇ ਬਹੁਤ ਸੱਟਾਂ ਲੱਗੀਆਂ ਹੋਈਆਂ ਸੀ ਤੇ ਕਾਫੀ ਖੂਨ ਵਹਿਆ ਹੋਇਆ ਸੀ। ਤੇ ਬਾਅਦ ਦੇ ਵਿੱਚ ਪਤਾ ਲੱਗਿਆ ਕਿ ਇਹ ਜਿਹੜਾ ਆਦਮੀ ਜਿਹਦੀ ਡੈੱਡ ਬੋਡੀ ਮਿਲੀ ਹੈ, ਅਜੀਤ ਸਿੰਘ ਨਾਂ ਦਾ ਬੰਦਾ ਸੀ। ਇਹ ਹਰਿ- ਹਰਿਆਣਾ ਪੁਲਿਸ ਦੇ ਵਿੱਚ ਮੁਲਾਜ਼ਮ।
ਇਹ ਕਿਹੜੀ ਪੋਸਟ ਤੇ ਤੈਨਾਤ ਸੀਗਾ ਜੀ ਉਹ?
ਇਹ ਜਦੋਂ ਸਟਾਰਟਿੰਗ ਵਾਲੀ ਪੁੱਛਗਿੱਛ 'ਚ ਪਤਾ ਲੱਗਿਆ ਕਿ ਇਹ ਕੋਈ ਸਪੈਸ਼ਲ ਪੁਲਿਸ ਅਫਸਰ ਭਰਤੀ ਹੋਇਆ ਸੀ।
ਐਸਪੀਓ।
ਹਾਂਜੀ।
ਤੇ ਇਹ ਹੁਣ ਇਹ ਇਹਦੀ ਪ- ਪਹਿਚਾਣ ਤੋਂ ਬਾਅਦ ਕੁਝ ਪਤਾ ਲੱਗਿਆ ਜਿਹੜਾ ਮੂੰਹ ਤੇ ਕੁ- ਕੁਚਲਿਆ ਬਾਹਰ ਕਰਿਆ ਹੋਇਆ, ਉਹਦਾ ਕੀ ਹੈ?
ਇਹ ਸਾਰਾ ਅਜੇ ਇਨਵੈਸਟੀਗੇਸ਼ਨ ਦਾ ਮੈਟਰ ਹੈ, ਪਤਾ ਲਗਾ ਰਹੇ ਹਾਂ ਵੀ ਇਹ ਕਿਸ ਹਾਲਾਤ 'ਚ ਇੱਥੇ ਪਹੁੰਚਿਆ, ਕਿੱਥੇ ਪੋਸਟਿੰਗ ਸੀ, ਕਿੱਥੇ ਰਹਿੰਦਾ, ਉਹ ਸਾਰਾ ਅਜੇ ਪਤਾ ਕਰ ਰਹੇ ਹਾਂ।
ਇਹ ਰਹਿਣ ਵਾਲਾ ਕਿੱਥੇ ਦਾ ਜੀ, ਕੁਝ ਪਤਾ ਲੱਗਿਆ?
ਉਹ ਅਜੇ ਸਾਰਾ ਇਨਵੈਸਟੀਗੇਸ਼ਨ ਦਾ ਮੈਟਰ ਹੈ, ਉਹ ਪਤਾ ਕਰ ਰਹੇ ਹਾਂ। ਬਾਕੀ ਅਸੀਂ ਮਰਡਰ ਦਾ ਕੇਸ ਦਰਜ ਕਰਕੇ।
ਮੁਲਾਜ਼ਮ
बाइट ना मैडम आएंगे, डी सी पी साहब, बाइट उनसे कर लेंगे।
ਤੁਸੀਂ ਇੱਥੇ ਆਏ ਹੋ, ਕੀ ਜਾਣਕਾਰੀ ਤੁਹਾਨੂੰ ਪ੍ਰਾਪਤ ਹੋਈ?
अभी तो ऑफिशियल देखो चीज़ है ना, बॉडी को भी आइडेंटिफाई एक बार सही तरीके से कर।
ਨਾਮ ਕਿਆ ਥਾ ਜੀ ਉਹਨਾਂ ਦਾ?
अभी बॉडी को एक बार आइडेंटिफाई कराएंगे, फिर कंफर्म करके ही बताएंगे आपको।
नहीं, अ, नाम और उनकी ड्यूटी कहाँ थी, ये कुछ पता चला है कि कौन थे?
कुछ नाम की पहचान?
अभी जो जो रात को बंदे मुलाजिम के साथ ड्यूटी पे था उसे एक बार आइडेंटिफाई कराएंगे, आइडेंटिफाई के बाद ही कंफर्मेशन कर पाएंगे।
जी।
तो नाम का तो पता लग गया होगा जी, यहाँ पे अभी चंडीगढ़ पुलिस भी आपके साथ ही है।
नाम तो अजीत की नेम प्लेट लगी हुई है। ठीक है जी।
अजीत की। ये रहने वाला कहाँ का है जी?
आपको बोल तो रहा हूँ मैं, आइडेंटिफाई कराएंगे ना इसको।
ਚੰਡੀਗੜ੍ਹ ਤੋਂ ਅਮਨ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।